ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਗੁਰੂ ਨਾਨਕ ਪਾਤਸ਼ਾਹ, ਧੰਨ ਗੁਰੂ ਅਰਜਨ ਦੇਵ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਦਸ਼ਮੇਸ਼ ਪਿਤਾ, ਨਮੋ ਮਾ ਸਾਹਿਬ ਦੇਵਾਂ, ਸਿੰਘੋ ਸ਼ਹੀਦੋ। ਸੋ ਗੁਰੂ ਕੇ ਪਿਆਰਿਓ, ਨਾਮ ਸਿਮਰਨ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਯਾਦ ਵਿੱਚ ਆਓ ਜੁੜੀਏ ਆਪਾਂ। ਕਈ ਸੰਗਤਾਂ ਦੇ ਵਿਚਾਰ ਨੇ ਵੀ ਨਾਮ ਸਿਮਰਨ ਵੀ ਕਰਦੇ ਆ, ਪਾਠ ਪੂਜਾ ਕਰਦੇ ਆ, ਪਰ ਜਿੰਨਾ ਕੁਛ ਤਰੱਕੀ ਜਾਂ ਸੁਖ ਸ਼ਾਂਤੀ ਹੋਣੀ ਚਾਹੀਦੀ ਹੈ, ਓਨੀ ਸੁਖ ਸ਼ਾਂਤੀ ਘਰ ਵਿੱਚ ਨਹੀਂ ਹੋ ਰਹੀ ਜਾਂ ਬਰਕਤ ਨਹੀਂ ਹੋ ਰਹੀ। ਸੰਗਤ ਜੀ, ਜਿਹੜਾ ਇਹ ਸਿਮਰਨ ਦਾ ਵਿਸ਼ਾ ਹੈ ਨਾ, ਇਹ ਲਾਈਨ ਹੈ ਜਿਹੜੀ, ਇਹ ਬਹੁਤ ਹੀ ਸੂਖਮ ਤੇ ਬਰੀਕ ਹੈ, ਬਹੁਤ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਹੈ। ਪਹਿਲੀ ਵਾਰ ਤਾਂ ਨਾਮ ਸਿਮਰਨ ਕਰਨ ਵਾਲੀ ਜਿਹੜੀ ਸੰਗਤ ਹੈ, ਇਸ ਦੇ ਵਿੱਚ ਆਪਣੇ ਆਪ ਤੇ ਕੰਟਰੋਲ ਕਈ ਗੱਲਾਂ ਦਾ ਰੱਖਣਾ ਹੁੰਦਾ ਹੈ, ਜਿਹੜੀ ਕਿ ਪਰਹੇਜ਼, ਜਿਵੇਂ ਡਾਕਟਰ ਦੀ ਦਵਾਈ ਹੁੰਦੀ ਆ, ਪਰਹੇਜ਼ ਦੱਸਦਾ ਨਾਲ, ਇਹ ਚੀਜ਼ਾਂ ਜ਼ਰੂਰੀ ਨੇ। ਜਿਵੇਂ ਡਾਕਟਰ ਕਹਿੰਦਾ ਵੀ ਤੁਹਾਨੂੰ ਭਾਈ ਇਹ ਸਾਹ ਦੀ ਬਿਮਾਰੀ ਆ, ਤੁਸੀਂ ਇਹ ਤਲੀ ਚੀਜ਼ ਨਹੀਂ ਖਾਣੀ, ਇਹ ਨਹੀਂ ਖਾਣੀ, ਉਹ ਨਹੀਂ ਖਾਣੀ, ਪਰ ਬੰਦਾ ਪਤਾ ਕੀ ਸੋਚਦਾ ਹੈ ਵੀ ਹਾਏ ਮੇਰੀ ਕੀ ਜ਼ਿੰਦਗੀ ਹੈ, ਮੈਨੂੰ ਤਾਂ ਕੁਝ ਖਾਣਾ ਨਹੀਂ ਮਿਲਦਾ, ਇਹ ਨਹੀਂ ਮਿਲਦਾ, ਉਹ ਨਹੀਂ ਮਿਲਦਾ, ਮੈਨੂੰ ਕੁਝ ਵੀ ਨਹੀਂ ਖਾਣਾ ਮਿਲਦਾ, ਫਲਾਣਾ ਸਭ ਕੁਝ ਖਾ ਲੈਂਦਾ, ਉਹ ਤਾਂ ਵੀ ਤੰਦਰੁਸਤ ਹੈ। ਤੰਦਰੁਸਤ ਬੰਦਾ ਸਭ ਕੁਝ ਖਾ ਜਾਂਦਾ ਹੈ, ਪਰ ਜਦੋਂ ਕੋਈ ਬਿਮਾਰੀ ਠਮਾਰੀ ਸਾਡੇ ਸਰੀਰ ਨੂੰ ਵਿੱਚ ਆ ਵੜਦੀ ਹੈ, ਉਦੋਂ ਫਿਰ ਕੰਟਰੋਲ ਕਰਨਾ ਪੈਂਦਾ ਹੈ। ਸੋ ਜਿਹੜਾ ਮਰੀਜ਼ ਹੈ, ਮਰੀਜ਼ ਇਸ ਕਰਕੇ ਸੋਚਦਾ ਕਿ ਮੈਨੂੰ ਕੁਝ ਖਾਣਾ ਨਹੀਂ ਮਿਲਦਾ, ਹੋਰ ਉਦਾਸ ਹੁੰਦਾ ਹੈ। ਪਰ ਜਿਹੜੇ ਅਸਲੀ ਚੀਜ਼ ਹੈ ਨਾ, ਬੰਦਾ ਜੇ ਇਹਨਾਂ ਗੱਲਾਂ ਤੇ ਧਿਆਨ ਰੱਖੇ ਕਿ ਮੇਰੀ ਸਿਹਤ ਵਾਸਤੇ ਕੀ ਚੀਜ਼ ਠੀਕ ਹੈ, ਵਿਟਾਮਿਨ, ਪ੍ਰੋਟੀਨ ਮੈਨੂੰ ਕਿਹੜੀ ਚੀਜ਼ ਵਿੱਚ ਮਿਲਦੇ ਨੇ, ਉਹ ਬੰਦਾ ਸਿਆਣਾ। ਜਿਹੜਾ ਜੀਭ ਦੇ ਸਵਾਦ ਵਿੱਚ ਖਾਏਗਾ, ਮਹਾਰਾਜ ਕਹਿੰਦੇ ਖਸਮ ਵਿਸਾਰ ਕੀਨੇ ਰਸ ਭੋਗ, ਤਾਂ ਤਨ ਉੱਠ ਖਲੋਏ ਰੋਗ। ਸੋ ਇਸ ਤਰ੍ਹਾਂ ਪਰਹੇਜ਼ ਅਤੇ ਸਾਵਧਾਨੀਆਂ ਕੁਝ ਬਹੁਤ ਬਰੀਕੀਆਂ ਨਾਮ ਸਿਮਰਨ ਦੇ ਵਿੱਚ ਹੁੰਦੀਆਂ ਨੇ। ਸਭ ਤੋਂ ਵੱਡੀ ਗੱਲ ਮੈਂ ਇੱਕ ਪਕੜੀ ਹੈ, ਕੈਚ ਕੀਤੀ ਹੈ ਵੀ ਨਾਮ ਸਿਮਰਨ ਕਰਨ ਵਾਲਿਆਂ ਨੂੰ ਅਤੀ ਜ਼ਰੂਰੀ ਇੱਕ ਗੱਲ ਹੈ, ਜਿਹੜੇ ਭਜਨ ਸਿਮਰਨ ਪਾਠ ਕਰਦੇ ਨੇ ਉਹ ਪਾਠ ਕਰ ਲੈਣਗੇ। ਅੱਜ ਕਿਸੇ ਗੁਰਮੁਖ ਪਿਆਰੇ ਦਾ ਫੋਨ ਆਇਆ, ਇੱਕ ਦੋ ਫੋਨ ਹੋਰ ਵੀ ਆਏ ਸੀ। ਇੱਕ ਕੋਟਕਪੂਰੇ ਤੋਂ ਆਇਆ, ਕੋਟਕਪੂਰੇ ਤੋਂ ਉਹ ਕਹਿੰਦੇ ਦਸਚੇ ਗੋਬਿੰਦੇ ਮੁਕੰਦੇ ਲਗਾਤਾਰ ਕਰ ਰਹੇ ਸੀ, ਕਹਿੰਦੇ ਸੱਚੇ ਪਾਤਸ਼ਾਹ ਧੰਨ ਗੁਰੂ ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਜੀ ਕਲਗੀਧਰ ਮਹਾਰਾਜ ਜੀ ਦਾ ਦਰਸ਼ਨ ਹੋ ਗਿਆ ਅੱਜ।
ਅੱਜ ਕਹਿੰਦੇ ਦਰਸ਼ਨ ਮੈਨੂੰ ਗੁਪਤ ਤੌਰ ਤੇ ਉਹਨਾਂ ਨੇ ਗੱਲ ਦੱਸੀ, ਬਹੁਤ ਗੱਲਾਂ ਦੱਸੀਆਂ ਇੱਕ ਦੋ ਹੋਰ, ਤੇ ਇਸ ਤਰ੍ਹਾਂ ਦੇ ਸਾਨੂੰ ਗੱਲਾਂ ਬਾਤਾਂ ਆਉਂਦੇ ਰਹਿੰਦੇ ਨੇ ਗੁਰਮੁਖ ਪਿਆਰੇ, ਉਹ ਦੱਸਦੇ ਰਹਿੰਦੇ ਨੇ, ਕਿਉਂਕਿ ਅਸੀਂ ਫਿਰ ਡਾਇਰੈਕਟ ਨਾਂ ਨਹੀਂ ਦੱਸਣਾ ਕਿਸੇ ਦਾ, ਕਿਉਂਕਿ ਫਿਰ ਉਹ ਆਪਾਂ ਉਹਦਾ ਪੜਦਾ ਹੁੰਦਾ ਹੈ। ਤੇ ਕਹਿਣ ਦਾ ਭਾਵ ਜਿਹੜੀ ਸੂਖਮ ਗੱਲਾਂ ਨੇ ਉਹ ਤੁਹਾਨੂੰ ਤਰੱਕੀ ਵੱਲ ਲੈ ਕੇ ਜਾਣਗੀਆਂ। ਜਿਹੜੀ ਸੰਗਤ ਨਾ ਸਿਮਰਨ ਕਰਦੀ ਹੈ, ਉਹ ਇੱਕ ਗੱਲ ਦਾ ਖਾਸ ਧਿਆਨ ਰੱਖੇ। ਉਹ ਆਪਣੇ ਕੀ ਖਾਸ ਧਿਆਨ ਹੈ? ਜਿਹੜੇ ਉਹਨਾਂ ਦੇ ਵੱਡ ਵਡੇਰੇ ਨੇ, ਜਿਹੜੇ ਸਰੀਰ ਛੱਡ ਚੁੱਕੇ ਬਜ਼ੁਰਗ ਨੇ, ਜਿਨ੍ਹਾਂ ਨੂੰ ਆਪਾਂ ਪਿੱਤਰ ਕਹਿ ਦਿੰਦੇ ਆ। ਸੰਗਤ ਜੀ, ਹੱਥ ਬੰਨ ਕੇ ਬੇਨਤੀ ਹੈ, ਇਹ ਕੋਈ ਪਖੰਡ ਨਹੀਂ। ਤੁਹਾਨੂੰ ਗੱਲਾਂ ਬਹੁਤ ਕਹਿਣਗੇ ਜਿਹੜੇ ਅਕਲ ਦੇ ਅੰਨੇ ਨੇ, ਉਹਨਾਂ ਨੂੰ ਗੁਰਮੱਤ ਦਾ ਵੀ ਨਹੀਂ ਪਤਾ, ਨਾ ਉਹਨਾਂ ਨੇ ਗੁਰਬਾਣੀ ਪੜ੍ਹੀ, ਨਾ ਉਹਨਾਂ ਨੇ ਕਦੇ ਜਾਪ ਕੀਤਾ, ਨਾ ਉਹਨਾਂ ਨੇ ਇੱਕ ਪਾਠ 40 ਦਿਨ ਨਹੀਂ ਕੀਤਾ ਹੁੰਦਾ ਉਹਨਾਂ ਨੇ, ਹੋਰ ਤਾਂ ਬਹੁਤ ਹੀ ਬੰਦਗੀ ਦਾ ਕੀ ਹੈ। ਉਹ ਸਿਰਫ ਪਤਾ ਕੀ ਹੈ, ਉਹਨਾਂ ਨੇ ਕੀ ਕਰਿਆ, ਗਾਤਰੇ ਉਹਨਾਂ ਨੇ ਪਾਏ ਹੋਏ ਨੇ, ਪਏ ਹੁੰਦੇ ਨੇ, ਰਾਤ ਨੂੰ ਉਹਨਾਂ ਦਾ ਦਸਤਾਰ ਕਿਤੇ ਹੁੰਦੀ ਹੈ, ਕੰਘਾ ਕਿਤੇ ਹੁੰਦਾ, ਕੇਸ ਖੁੱਲੇ ਹੁੰਦੇ ਨੇ। 8 ਵਜੇ ਉਹਨਾਂ ਦੀ ਮਾਂ ਕਹਿੰਦੀ ਲੈ ਪੁੱਤ ਚਾਹ ਪੀ ਲੈ, ਐ ਚਾਹਾਂ ਫੜ ਕੇ ਪੀਣ ਵਾਲੇ ਹੁੰਦੇ ਨੇ, ਉਹ ਕੋਈ ਸਿੱਖ ਨਹੀਂ ਹੁੰਦੇ ਉਹ। ਉਹਨਾਂ ਨਾਲ ਤਾਂ ਉਹ ਬੰਦੇ ਵਧੀਆ ਨੇ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਅਜੇ ਕੇਸ ਵੀ ਰੱਖੇ ਨਹੀਂ, ਪਰ ਉਹ ਇਸ਼ਨਾਨ ਕਰਕੇ ਬਾਣੀ ਪੜਨ ਵਾਲੇ ਹੁੰਦੇ ਨੇ, ਭਾਵੇਂ ਕੇਸ ਵੀ ਕੱਟੇ ਹੋਏ ਨੇ। ਉਹਨਾਂ ਨੂੰ ਕਿਹਾ ਜਾਂਦਾ ਸਹਿਜਧਾਰੀ, ਵੀ ਸਹਿਜੇ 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 ਗੁਰੂ ਵਾਲੇ ਪਾਸੇ ਵੱਧ ਰਹੇ ਨੇ, ਉਹਨਾਂ ਦੀ ਭਾਵਨਾ ਸ਼ੁੱਧ ਹੁੰਦੀ ਹੈ। ਕਈ ਹੁੰਦੇ ਨੇ ਤਰਕਵਾਦੀ, ਤਰਕ ਵੀ ਨਹੀਂ ਕਿਸੇ ਚੀਜ਼ ਤੇ ਕਰਨੀ ਆਉਂਦੀ ਉਹਨਾਂ ਨੂੰ। ਉਹਨਾਂ ਨੇ ਬਸ ਕੀ ਕਰਨਾ, ਵੀਡੀਓ 10 ਸਕਿੰਟਾਂ ਦੀ ਮੂਹਰੋਂ ਦੇਖੀ, 2 ਸਕਿੰਟਾਂ ਦੀ ਵਿੱਚੋਂ ਦੇਖੀ, ਤੇ ਐਂਡ ਤੇ ਬਕਵਾਸ, ਅੰਧ ਵਿਸ਼ਵਾਸ, ਫਲਾਣਾ ਤੇ ਉਹਨਾਂ ਨੇ ਕੁਝ ਨਹੀਂ ਕਰਨਾ। ਚੈਲੰਜ ਹੈ ਮੇਰਾ, ਜਿਹੜੇ ਇਹੋ ਜਿਹੇ ਬੰਦੇ ਕਹਿੰਦੇ ਨੇ ਨਾ ਸਾਡੇ, ਇਹ ਹੰਕਾਰ ਨਹੀਂ, ਪਹਿਲਾਂ ਉਹਨਾਂ ਵੱਲੋਂ ਵਾਰ ਕੀਤਾ ਜਾਂਦਾ ਹੈ। ਉਹ ਕਿਸੇ ਮਹਾਂਪੁਰਸ਼ਾਂ ਦੇ ਨਾਲ ਭਗਤੀ ਕਰਨ ਨਾਲ ਬੈਠ ਕੇ ਦੇਖਣ, ਉਹਨਾਂ ਦੇ 20 ਮਿੰਟਾਂ ਬਾਅਦ ਗੋਡੇ ਨਾਲ ਚੱਸ ਚੱਸ ਕਰਨ ਲੱਗ ਜਾਣ, ਉਹਨਾਂ ਦਾ ਮਨ ਹੀ ਨਹੀਂ ਟਿਕਿਆ ਹੁੰਦਾ। ਚੰਚਲ ਮੱਤ ਦੇ ਲੋਕ ਹੁੰਦੇ ਨੇ। ਤੁਸੀਂ ਉਹਨਾਂ ਦੀ ਬਿਲਕੁਲ ਗੱਲ ਨਹੀਂ ਮੰਨਣੀ, ਤੁਸੀਂ ਆਪਦੇ ਘਰ ਦੇ ਭਲੇ ਦੀ ਸੋਚਣੀ ਹੈ ਬਸ। ਗੱਲ ਤੇ ਆਈ ਆਪਾਂ ਮੁੱਦੇ ਤੇ ਵੀ ਤੁਸੀਂ ਜਿਹੜੇ ਭਜਨ ਸਿਮਰਨ ਕਰਦੇ ਹੋ, ਉਹ ਆਪਣੇ ਪਿਤਰਾਂ ਦੀ ਨਿਮਿਤ, ਕਈਆਂ ਨੂੰ ਤਾਂ ਪਿਤਰ ਕਹਿਣ ਸਾਰਾ ਟੂਹੇ ਲੜਨ ਲੱਗ ਜਾਂਦੇ ਨੇ, ਕੀੜੇ ਲੜਨ ਲੱਗ ਜਾਂਦੇ ਨੇ ਵੀ ਹਾਏ ਪੰਡਤਾਂ ਦੀ ਗੱਲ ਕਹਿੰਦੀ। ਉਹ ਪੰਡਤ ਸਾਡੇ ਪਿਆਰੇ ਨੇ, ਉਹ ਵੀ ਰੱਬ ਦੇ ਬਣਾਏ ਨੇ। ਵਾਹਿਗੁਰੂ ਪੰਡਤ ਨੂੰ, ਪੰਡਤ ਵਾਹਿਗੁਰੂ ਨੂੰ ਭਗਵਾਨ ਕਹਿੰਦੇ ਨੇ। ਜਿਹੜੇ ਰੱਬ ਨੇ ਤੁਸੀਂ ਬਣਾਏ ਹੋ, ਉਸ ਨੇ ਪੰਡਤ ਬਣਾਏ ਨੇ, ਫਿਰ ਰੱਬ ਨੂੰ ਨਾ ਮੰਨੋ। ਕਹਿਣ ਦਾ ਭਾਵ ਤੁਸੀਂ ਪਿਤਰਾਂ ਦੇ ਨਾਂ ਦਾ ਇੱਕ ਪਾਠ ਕਰ ਦਿਓ। ਕੀ ਕਰਨਾ? ਜਪਜੀ ਸਾਹਿਬ ਦਾ ਜਾਂ ਮੂਲ ਮੰਤਰ ਦੀ ਇੱਕ ਮਾਲਾ ਕਰ ਦਿਓ। ਕੀ ਕਹਿਣਾ? ਸੱਚੇ ਪਾਤਸ਼ਾਹ ਮਹਾਰਾਜ, ਸਾਡੇ ਜਿਹੜੇ ਵੱਡ ਵਡੇਰੇ ਨੇ, ਸਾਡੇ ਜਿਹੜੇ ਬਜ਼ੁਰਗ ਨੇ, ਸਾਡੇ ਪਿਤਰ ਨੇ, ਸਾਡੇ ਜਠੇਰੇ ਨੇ, ਉਹਨਾਂ ਨੂੰ ਮੇਰੇ ਵੱਲੋਂ ਕੀਤਾ ਹੋਇਆ ਪਾਠ ਸਹਾਈ ਹੋਵੇ, ਉਹਨਾਂ ਦੀ ਰੂਹ ਨੂੰ ਸ਼ਾਂਤੀ ਆਵੇ। ਇਹ ਕੀ ਪਖੰਡ ਹੈ ਬਈ? ਕੋਈ ਪਖੰਡ ਨਹੀਂ। ਇਹ ਸ਼ਬਦ ਦੀ ਰਾਧ, ਸ਼ਬਦ ਆਪਾਂ ਮਰਨ ਤੋਂ ਬਾਅਦ ਪ੍ਰਾਣੀ ਦੇ ਨਿਮਿਤ ਪਾਠ ਕਰਾਉਂਦੇ ਆ, ਉਹ ਕਿਉਂ ਕਰਾਉਂਦੇ ਆ? ਉਹਦੀ ਰੂਹ ਨੂੰ ਸ਼ਾਂਤੀ ਆਵੇ। ਮਹਾਰਾਜ ਵੀ ਕਹਿੰਦੇ ਨੇ ਵੱਡ ਵਡੇਰਾਂ ਬਾਰੇ, ਜਿਸ ਸਿਮਰਤ ਕਿਲਵਿਖ ਨਾਸੈ ਪਿਤਰੀ ਹੋਏ ਉਧਾਰੋ। ਪੰਜਵੇਂ ਪਾਤਸ਼ਾਹ ਦਾ ਸ਼ਬਦ ਹੈ ਆਸਾ ਰਾਗ ਵਿੱਚ, ਪੂਤਾ ਮਾਤਾ ਕੀ ਅਸੀਸ। ਇਹਦੇ ਵਿੱਚ ਮਹਾਰਾਜ ਕਹਿੰਦੇ, ਭਾਈ ਜਿਹਨੂੰ ਸਿਮਰਨ ਕਰਕੇ ਤੇਰਾ ਤਾਂ ਭਲਾ ਹੋਵੇਗਾ ਹੀ ਹੋਵੇਗਾ, ਤੇਰੇ ਪਿਤਰਾਂ ਦਾ, ਤੇਰੇ ਵੱਡ ਵਡੇਰਿਆਂ ਦਾ ਵੀ ਭਲਾ ਹੋਵੇਗਾ। ਪੜ੍ਹੋ ਮਹਾਰਾਜ ਦੀ ਬਾਣੀ, ਲਿਖਿਆ, ਆਪਦੇ ਪਿਤਰਾਂ ਦੇ ਨਿਮਿਤ ਤੁਸੀਂ ਜ਼ਰੂਰ ਪਾਠ ਕਰਿਆ ਕਰੋ, ਇੱਕ ਪਾਠ ਕਰਦਿਆ ਕਰੋ ਜਿਹੜੇ, ਕਿਉਂਕਿ ਆਪਣੇ ਸਿਰ ਆਪਣੇ ਬਜ਼ੁਰਗਾਂ ਦਾ ਬਹੁਤ ਜ਼ਿਆਦਾ ਕਰਜ਼ਾ ਹੁੰਦਾ ਸੰਗਤ ਜੀ। ਉਹਨਾਂ ਦੀ ਸੇਵਾ ਨਹੀਂ ਆਪਾਂ ਕਰ ਸਕਦੇ, ਉਹਨਾਂ ਦੀ ਦਿੱਤੀ ਹੋਈ ਜ਼ਮੀਨ ਜਾਇਦਾਦ ਆਪਣੇ ਖਾਤਰ ਉਹਨਾਂ ਨੇ ਕੀ ਕੁਛ ਕਰਿਆ, ਕਿੰਨੇ ਆਪਣੇ ਗੰਦ ਮੰਦ ਧੋਏ, ਉਹ ਆਪਣੇ ਸਿਰ ਕਰਜ਼ਾ ਹੈ। ਉਹਨਾਂ ਦੀ ਭਲੇ ਦੀ ਖਾਤਰ ਇੱਕ ਪਾਠ ਕਰਦਿਆ ਕਰੋ, ਤੁਹਾਡੇ ਘਰ ਵਿੱਚ ਜ਼ਰੂਰ ਚੜ੍ਹਦੀ ਕਲਾ ਹੋਵੇਗੀ। ਇਹ ਤੁਸੀਂ ਜ਼ਰੂਰ ਰੱਖੋ, ਬੰਦਗੀ ਵੀ ਕਰੋ। ਇਹ ਮੇਰੀ ਅੱਜ ਤੁਹਾਨੂੰ ਅਰਦਾਸ ਸੀ, ਬੇਨਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।